ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਉਣੇ ਆ ਪੀਜ਼ਾ ਬੱਚਿਆਂ ਦੀ ਫਰਮਾਇਸ਼ ਤੇ ਤੇ ਪੀਜ਼ਾ ਘਰੇ ਸਿੰਪਲ ਆਪਾਂ ਚੀਜ਼ਾਂ ਤੋਂ ਵੀ ਬਣਾ ਸਕਦੇ ਹਾਂ। ਚੀਜ਼ ਵੀ ਆਪਾਂ ਚੀਜ਼ ਵੀ ਆਪਾਂ ਘਰੇ ਬਣਾਈ ਹੈ ਤੇ ਬੇਸ ਵੀ ਆਪਾਂ ਘਰੇ ਹੀ ਬਣਾਇਆ ਉਹਦਾ, ਪੀਜ਼ਾ ਬੇਸ ਵੀ ਤੇ ਪੀਜ਼ਾ ਸੌਸ ਵੀ ਆਪਾਂ ਘਰੇ ਬਣਾਈ ਹੈ। ਇੱਕ ਕੱਪ ਆਪਾਂ ਲਿਆ ਮੈਦਾ ਤੇ ਵਿੱਚ ਪਾਇਆ ਨਮਕ ਥੋੜਾ ਜਿਹਾ, ਥੋੜੀ ਜਿਹੀ ਚੀਨੀ ਪਾਈ ਹੈ ਤੇ ਬੇਕਿੰਗ ਪਾਊਡਰ ਪਾਇਆ ਥੋੜਾ ਜਿਹਾ, ਤੇ ਇਹਨਾਂ ਨੂੰ ਆਪਾਂ ਮਿਕਸ ਕਰ ਦਿੰਨੇ ਆ। ਮਿਕਸ ਕਰਕੇ ਇੱਥੇ ਆਪਾਂ ਚਾਰ ਚਮਚ ਵਿੱਚ ਪਾਵਾਂਗੇ ਦਹੀਂ। ਦਹੀਂ ਸੱਜਰਾ ਹੋਣਾ ਚਾਹੀਦਾ। ਪਾ ਕੇ ਆਪਾਂ ਮਿਕਸ ਕਰ ਲਾਂਗੇ। ਉਸ ਤੋਂ ਬਾਅਦ ਚ ਆਪਾਂ ਨੂੰ ਜਿੰਨਾ ਕੁ ਪਾਣੀ ਦੀ ਲੋੜ ਹੈ ਆਪਾਂ ਪਾਣੀ ਪਾ ਲਾਂਗੇ। ਇਹਦਾ ਡੋ ਜ਼ਿਆਦਾ ਸਖਤ ਨਹੀਂ ਹੋਣਾ ਚਾਹੀਦਾ, ਇਦਾਂ ਦਾ ਹੋਵੇ। ਤੇ ਜੇ ਤੁਸੀਂ ਬਣਾਉਣਾ ਹੈ ਵੀ ਠਹਿਰ ਕੇ ਦਸ ਮਿੰਟ ਦੀ ਰੈਸਟ ਦੇਣੀ ਹੈ ਤੇ ਫਿਰ ਤੁਹਾਨੂੰ ਵਿੱਚ ਬੇਕਿੰਗ ਪਾਊਡਰ ਪਾਉਣ ਦੀ ਲੋੜ ਨਹੀਂ ਗੀ। ਇਦਾਂ ਇਹਦਾ ਬੇਸ ਹੱਥਾਂ ਨਾਲ ਹੀ ਫੈਲਾ ਕੇ ਤੇ ਵਿੱਚ ਸ਼ੇਕ ਕਰ ਲੈਣੇ ਨੇ। ਹਾਂ, ਪੀਜ਼ਾ ਸੌਸ ਹੈ, ਪੀਜ਼ਾ ਸੌਸ ਉੱਪਰ ਲਾ ਲੈਣੀ ਹੈ ਸਾਰੇ ਫੈਲਾ ਕੇ। ਇਹ ਵੀ ਆਪਾਂ ਘਰੇ ਬਣਾਈਏ ਜੀ, ਤੁਹਾਨੂੰ ਦੱਸ ਦਾਂਗੇ ਕਿੱਦਾਂ ਬਣਦੀ ਹੈ। ਬਹੁਤ ਹੀ ਸੌਖਾ ਤਰੀਕਾ ਸਾਰਾ ਕੁਝ ਬਣਾਉਣ ਦਾ। ਸ਼ਹਿਰੋਂ ਲੈਣ ਜਾਈਏ ਤੇ ਪੀਜ਼ਾ ਬਹੁਤ ਮਹਿੰਗਾ ਮਿਲਦਾ ਤੇ ਇੱਥੇ ਸਸਤੇ ਵਿੱਚ ਬਣ ਕੇ ਹੁੰਦਾ ਤਿਆਰ। ਆ ਚੀਜ਼ ਆਪਾਂ ਘਰੇ ਬਣਾਈ ਸੀ ਤੇ ਬਹੁਤ ਵਧੀਆ ਬਣੀ ਹੈ ਪੂਰੀ। ਪੀਜ਼ਾ ਸੌਸ ਆਪਾਂ ਪੂਰੀ ਵਧੀਆ ਤਰ੍ਹਾਂ ਲਾ ਕੇ ਤੇ ਚੀਜ਼ ਆਪਾਂ ਫੁੱਲ ਪਾਈ ਹੈ ਕਿਉਂਕਿ ਆਪਣੇ ਘਰ ਦੀ ਬਣੀ ਹੋਈ ਸੀ, ਬਹੁਤ ਸਾਰੀ ਬਣਾਈ ਸੀ ਆਪਾਂ ਤਾਂ ਬਹੁਤ ਸਾਰੀ ਪਾਈ ਸੀ। ਤੇ ਇਹਨੂੰ ਤੁਸੀਂ ਇਸ ਤਰ੍ਹਾਂ ਤੋੜ ਕੇ ਵੀ ਪਾ ਸਕਦੇ ਹੋ ਤੇ ਇਦਾਂ ਕ੍ਰਸ਼ ਕਰਕੇ ਵੀ ਪਾ ਸਕਦੇ ਹੋ। ਤੇ ਉੱਪਰ ਪਾਉਣ ਲਈ ਜੋ ਵੀ ਤੁਹਾਡੇ ਕੋਲ ਸਬਜ਼ੀਆਂ ਹੈਗੀਆਂ, ਪਿਆਜ਼ ਹੈਗੇ, ਇੱਥੇ ਮੇਰੇ ਕੋਲ ਟਮਾਟਰ ਨਹੀਂ ਸੀ ਹੈਗੇ ਤੇ ਕੋਈ ਚਿੱਲੀ ਫਲੈਕਸ ਕੁਝ ਵੀ ਨਹੀਂ ਸੀ ਹੈਗਾ। ਕੋਈ ਗੱਲ ਨਹੀਂ, ਆਪਾਂ ਇਦਾਂ ਵੀ ਬਣਾ ਸਕਦੇ ਹਾਂ ਤੇ ਬਾਜ਼ਾਰ ਨਾਲੋਂ ਬਹੁਤ ਹੀ ਟੇਸਟੀ ਬਣਦਾ। ਇਹ ਨਹੀਂ ਹੈਗਾ ਵੀ ਵਧੀਆ ਨਹੀਂ ਬਣਦਾ, ਤੁਸੀਂ ਜ਼ਰੂਰ ਘਰੇ ਬਣਾ ਕੇ ਦੇਖਿਓ, ਬਹੁਤ ਵਧੀਆ ਬਣਦਾ ਹੈਗਾ।
ਸ਼ਿਮਲਾ ਮਿਰਚਾਂ ਸੀ ਥੋੜ੍ਹੀਆਂ ਜਿਹੀਆਂ, ਉਹ ਆਪਾਂ ਪਾਈਆਂ ਨੇ, ਤੇ ਪਿਆਜ਼, ਬਸ ਹੋਰ ਕੁਝ ਵੀ ਨਹੀਂ ਪਾਇਆ, ਤੇ ਬਹੁਤ ਜ਼ਿਆਦਾ ਟੇਸਟੀ ਬਣਿਆ ਸੀਗਾ। ਚਲੋ ਜੀ, ਇੱਥੇ ਫੁੱਲ ਚੀਜ਼ ਆਪਾਂ ਪਾ ਕੇ ਕੜਾਈ ਆਪਾਂ ਰੱਖੀ ਹੋਈ ਹੈ ਪ੍ਰੀਹੀਟ ਤੇ, ਤੇ ਉਹ ਪੂਰੀ ਗਰਮ ਹੋ ਜਾਏਗੀ। ਨਮਕ ਪਾ ਕੇ ਵਿੱਚ ਸਟੈਂਡ ਰੱਖਿਆ ਹੋਇਆ ਤੇ ਆਪਾਂ ਚੱਕ ਕੇ ਸਿੱਧਾ ਰੱਖ ਦਾਂਗੇ ਵਿੱਚ ਪੂਰੀ ਸਾਵਧਾਨੀ ਨਾਲ। ਲਓ ਜੀ, ਆਪਾਂ ਰੱਖਦੇ ਹਾਂ। ਕੜਾਈ ਪੂਰੀ ਗਰਮ ਹੈ ਫੁੱਲ। ਨਮਕ ਪਾ ਕੇ ਵਿੱਚ ਸਟੈਂਡ ਰੱਖ ਕੇ ਤੇ ਆਪਾਂ ਗੈਸ ਜਲਾ ਦਿੱਤਾ ਸੀ। ਤੇ ਚਲੋ ਜੀ, ਆਪਾਂ ਚਮਚੇ ਨਾਲ ਚੱਕ ਕੇ, ਤੇ ਤੁਸੀਂ ਹੱਥ ਤੇ ਕੁਛ ਵਲੇਟ ਲਿਆ ਜੀ। ਆਪਾਂ ਇੱਦਾਂ ਹੀ ਰੱਖਿਆ ਸੀ ਕੜਾਈ ਨੂੰ, ਹੱਥ ਨਾ ਲੱਗ ਜੇ। ਚਲੋ ਜੀ, ਹੁਣ ਉੱਪਰੋਂ ਆਪਾਂ ਢੱਕ ਦੇਣਾ। ਤੇ ਲਓ ਜੀ, ਬਣ ਕੇ ਤਿਆਰ ਹੈ। ਵੀਹ ਵੀਹ ਕੁ ਮਿੰਟ ਤੋਂ ਪਹਿਲਾਂ ਹੀ ਬਣ ਜਾਂਦਾ। ਤੇ ਇੱਥੇ ਗਰਮ ਬਹੁਤ ਸੀਗਾ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਿਆ। ਗਰਮ ਬਹੁਤ ਸੀ, ਚੱਕਿਆ ਨਹੀਂ ਸੀ ਜਾਂਦਾ। ਲਓ ਜੀ, ਦੇਖੋ ਚੀਜ਼ ਦੇਖੋ ਆਪਣੀ, ਬਾਜ਼ਾਰ ਨਾਲੋਂ ਕਿਤੇ ਜ਼ਿਆਦਾ ਵਧੀਆ ਟੇਸਟੀ। ਤੇ ਲਓ ਜੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਸਾਡਾ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਜੀ ਤੇ ਲਾਈਕ ਵੀ ਕਰਿਆ ਜੀ।